ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ ਸਾਰਿਆਂ ਦੇ ਘਰ ਪਰਿਵਾਰ, ਜਾਨਵਰ ਪੰਛੀ ਸੈੱਟ ਨੇ ਜੀ। ਅੱਜ ਆਪਾਂ ਗੱਲ ਕਰਨੀ ਹੈ ਜੀ ਕੀੜਿਆਂ ਵਾਲੀ ਦਵਾਈ ਬਾਰੇ। ਆਪਾਂ ਉਹਨੂੰ ਜੂਨਾ ਵੀ ਕਹਿ ਦਿੰਦੇ ਆ ਜੀ, ਕਈ ਲੋਕ ਮਲੱਪ ਕਹਿੰਦੇ ਆ ਜੀ, ਕਈ ਲੋਕ ਕੀੜੇ ਕਹਿੰਦੇ ਆ ਤੇ ਕਈ ਲੋਕ ਕਹਿੰਦੇ ਆ ਜੀ। ਉਹ ਕਹਿੰਦੇ ਨੇ ਜੀ ਵੀ ਪੇਟ 'ਚ ਜੀ ਪੈ ਗਏ, ਢਿੱਡ ਦੇ ਵਿੱਚ ਜੀ ਪੈ ਗਏ। ਅਲੱਗ-ਅਲੱਗ ਤਰ੍ਹਾਂ ਨਾਲ ਬਈ ਇਹਦਾ ਨਾਂ ਲੈਂਦੇ ਆ ਤੇ ਹਰ ਇੱਕ ਦੀ ਆਪਣੀ ਆਪਣੀ ਭਾਸ਼ਾ ਹੈ ਜੀ। ਕੋਈ ਕਿਸੇ ਤਰੀਕੇ ਨਾਲ ਨਾਂ ਲੈਂਦਾ ਜੀ ਇਹਦਾ ਤੇ ਕੋਈ ਕਿਸੇ ਤਰੀਕੇ ਨਾਲ ਜੀ। ਤੇ ਜਿਹੜੇ ਜਿਹੜੇ ਤਰੀਕਿਆਂ ਨਾਲ ਨਾਮ ਨੇ ਜੀ ਇਹਨਾਂ ਦੇ, ਕੀੜੇ ਹੋ ਗਏ, ਮਲੱਪ ਹੋ ਗਏ, ਜੂਨਾ ਹੋ ਗਈਆਂ, ਤੇ ਉਸੇ ਪ੍ਰਕਾਰ ਨਾਲ ਜੀ, ਉਸ ਤੋਂ ਡਬਲ ਪ੍ਰਕਾਰ ਨਾਲ ਜੀ ਇਹਨਾਂ ਦੀਆਂ ਦਵਾਈਆਂ ਨੇ ਜੀ। ਤੇ ਜਿਨ੍ਹਾਂ ਦੇ ਨਾਂ ਵੀ ਅਲੱਗ-ਅਲੱਗ ਨੇ, ਜਿਵੇਂ ਕਿ ਪੈਪਰਾਜੀਨ, ਹਾਈਟੈਕ, ਐਲਬੋਮਾਰ, ਵਰਮ ਆਊਟ, ਮੈਡੀਵਰਮ ਜਾਂ ਦੇਸੀ ਤਰੀਕੇ 'ਚ ਕਹਿ ਦਿੰਦੇ ਆਪਾਂ ਵੈਬੜਿੰਗ ਤੇ ਕਬੀਲਾ। ਇਹ ਸਾਰੀਆਂ ਚੀਜ਼ਾਂ ਪੇਟ 'ਚੋਂ ਜੂਨਾ ਕੱਢਣ ਦੇ ਕੰਮ ਆਉਂਦੀਆਂ ਜੀ। ਤੇ ਇਹਨਾਂ ਨੂੰ ਲਾਉਣ ਦਾ ਤਰੀਕਾ ਉਹ ਅਲੱਗ-ਅਲੱਗ ਹੈ ਜੀ। ਤੁਸੀਂ ਇਹ ਵੀਡੀਓ ਨੂੰ ਬਾਈ ਹਰ ਇੱਕ ਉਸ ਖਿਡਾਰੀ ਤੱਕ ਪਹੁੰਚਾਉਣਾ ਹੈ ਜੀ। ਹਰ ਇੱਕ ਜੋ ਨਵਾਂ ਖਿਡਾਰੀ ਹੈ, ਚਾਹੇ ਉਹ ਵੱਡਾ ਏ, ਚਾਹੇ ਬੱਚਾ ਏ, ਚਾਹੇ ਨੌਜਵਾਨ ਹੈ, ਚਾਹੇ ਬਜ਼ੁਰਗ ਹੈ ਜੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਵੀ ਭਰਾ ਜਿਹੜੀ ਇਨਫੋਰਮੇਸ਼ਨ ਮੈਂ ਅੱਜ ਦੇ ਰਿਹਾ ਜੀ, ਇਹ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਮੈਂ ਹਰ ਇੱਕ ਤਰ੍ਹਾਂ ਦੀ ਡੀਵਰਮਿੰਗ ਕਰਨੀ ਦੱਸੂੰਗਾ ਜੀ ਅੱਜ, ਕਿਵੇਂ ਕਬੂਤਰਾਂ ਦੇ ਪੇਟ ਦੇ ਵਿੱਚੋਂ ਕੀੜੇ ਕੱਢਣੇ ਨੇ ਜੀ। ਦੇਸੀ ਤਰੀਕਾ ਵੀ ਦੱਸੂੰਗਾ ਤੇ ਟੋਟਲੀ ਮੈਡੀਕਲ ਵੀ ਦੱਸੂੰਗਾ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਬਾਹਰਲੀਆਂ ਦਵਾਈਆਂ ਦੀ ਜੀ। ਬਾਹਰਲੀਆਂ ਦਵਾਈਆਂ ਜਿਵੇਂ ਕਿ ਵਰਮ ਆਊਟ ਔਰ ਮੈਡੀਵਰਮ, ਤਕਰੀਬਨ ਤਕਰੀਬਨ ਸਾਰੇ ਖਿਡਾਰੀਆਂ ਨੂੰ ਪਤਾ ਜੀ ਇਹ ਦਵਾਈ ਬਾਰੇ। ਇਹ ਦਵਾਈ ਲਾਉਣ ਦਾ ਤੁਹਾਨੂੰ ਅੱਜ ਮੈਂ ਤਰੀਕਾ ਦੱਸਦਾ ਇਹ ਕਿਵੇਂ ਲਾਉਣੀ ਹੈ ਜੀ। ਆਪਾਂ ਨੇ ਕੀ ਕਰਨਾ ਹੈ ਜੀ, ਜਿਵੇਂ ਸੰਡੇ ਵਾਲੇ ਦਿਨ ਦਵਾਈ ਲਾਣੀ ਹੈ ਤਾਂ ਸ਼ਨੀਵਾਰ ਵਾਲੇ ਦਿਨ ਕਬੂਤਰਾਂ ਨੂੰ ਅੱਠ ਜਾਂ ਨੌ ਵਜੇ ਨੂੰ ਹਲਕਾ ਫੁਲਕਾ ਦਾਣਾ ਪਾਣੀ ਚਗਾ ਦੇਣਾ ਹੈ।
ਜ਼ਿਆਦਾ ਪੇਟ ਭਰ ਕੇ ਜਾਂ ਦੱਬ ਕੇ ਦਾਣੇ ਨਹੀਂ ਪਾਉਣੇ ਜੀ, ਹਲਕੇ ਪਾਉਣੇ ਨੇ ਵੀ ਕਬੂਤਰ ਨੂੰ ਭੁੱਖ ਵੀ ਮਹਿਸੂਸ ਨਾ ਹੋਵੇ। ਇਹ ਚੀਜ਼ ਦਾ ਧਿਆਨ ਰੱਖਣਾ ਜੀ ਜਦੋਂ ਆਪਾਂ ਇਹ ਬਾਹਰਲੀਆਂ ਦਵਾਈਆਂ ਲਾਉਣੀਆਂ ਜੀ। ਆਪਾਂ ਨੇ ਕੀ ਕਰਨਾ ਹੈ ਜੀ ਦੂਜੇ ਦਿਨ, ਅਗਰ ਆਪਾਂ ਨੇ ਨੌ ਵਜੇ ਦਵਾਈ ਲਾਉਣੀ ਹੈ ਜੀ, ਦਵਾਈ ਲਾਉਣ ਤੋਂ ਇੱਕ ਘੰਟਾ ਪਹਿਲਾਂ ਸਿੰਪਲ ਗੁੜ ਲੈਣਾ ਹੈ ਜੀ, ਚਣੇ ਦੇ ਦਾਣੇ ਦੇ ਬਰਾਬਰ। ਜਿੰਨੇ ਕਬੂਤਰ ਨੇ ਜੀ, ਦਸਾਂ ਨੂੰ ਲਾਉਣੀ ਹੈ, ਵੀਹਾਂ ਨੂੰ ਲਾਉਣੀ ਹੈ, ਤੀਹਾਂ ਨੂੰ ਲਾਉਣੀ ਹੈ, ਉਹ ਤੁਹਾਡੇ ਹੱਥ 'ਚ ਹੈ। ਇੱਕ ਕਬੂਤਰ ਨੂੰ ਇੱਕ ਗੋਲੀ ਲੱਗੂਗੀ ਜੀ ਇਹ, ਮੈਡੀਵਰਮ ਵੀ ਮੈਡੀਵਰਮ ਵੀ ਤੇ ਵਰਮ ਆਊਟ ਵੀ। ਇੱਕ ਕਬੂਤਰ ਨੂੰ ਇੱਕ ਟੈਬਲੇਟ ਲੱਗਦੀ ਹੈ ਜੀ ਇਹ। ਜਿਵੇਂ ਆਪਾਂ ਨੇ ਨੌ ਵਜੇ ਦਵਾਈ ਲਾਉਣੀ ਹੈ ਤਾਂ ਅੱਠ ਵਜੇ ਆਪਾਂ ਨੇ ਸਿੰਪਲ ਗੁੜ ਦੀ ਚਣੇ ਦੇ ਬਰਾਬਰ ਦੀ ਨਾ ਸਿੰਪਲ ਗੁੜ ਦੇ ਦੇਣਾ ਜੀ ਕਬੂਤਰਾਂ ਨੂੰ। ਗੁੜ ਦੇਣ ਤੋਂ ਪੂਰੇ ਇੱਕ ਘੰਟੇ ਬਾਅਦ ਆਪਾਂ ਨੇ ਇੱਕ ਇੱਕ ਟੈਬਲੇਟ ਦੇਣੀ ਹੈ ਜੀ। ਦੋਨਾਂ ਚੋਂ ਜਿਹੜੀ ਤੁਹਾਨੂੰ ਬੈਸਟ ਲੱਗਦੀ ਤੁਸੀਂ ਉਹ ਡੱਬੀ ਮੰਗਾ ਲਿਓ। ਜੇ ਮੈਡੀਵਰਮ ਮਿਲ ਗਈ ਤਾਂ ਮੈਡੀਵਰਮ ਮੰਗਾ ਲਿਓ, ਜੇ ਵਰਮ ਆਊਟ ਮਿਲ ਗਈ ਤਾਂ ਵਰਮ ਆਊਟ ਮੰਗਾ ਲਿਓ ਜੀ। ਮੈਡੀਵਰਮ ਦਾ ਜਿਹੜਾ ਰੇਟ ਹੈ ਇਹ ਥੋੜਾ ਠੀਕ ਠੀਕ ਹੁੰਦਾ ਹੈ ਜੀ, ਤੇ ਜਿਹੜਾ ਵਰਮ ਆਊਟ ਦਾ ਰੇਟ ਹੈ ਉਹ ਮਹਿੰਗਾ ਹੁੰਦਾ ਹੈ ਜੀ। ਗੱਲ ਧਿਆਨ ਨਾਲ ਸੁਣਿਓ ਮੇਰੀ, ਦੋਨਾਂ ਚੋਂ ਜਿਹੜੀ ਮਰਜ਼ੀ ਦਵਾਈ ਤੁਸੀਂ ਮੰਗਾ ਲਈ ਹੈ ਜੀ, ਗੋਲੀ ਸਾਬਤੀ ਹੀ ਲੱਗਣੀ ਹੈ। ਜਿਵੇਂ ਆਪਾਂ ਨੇ ਅੱਠ ਵਜੇ ਗੁੜ ਦੇਤਾ ਕਬੂਤਰ ਨੂੰ ਤੇ ਨੌ ਵਜੇ ਗੋਲੀ ਦੇ ਕੇ ਕੀ ਕਰਨਾ ਹੈ ਜੀ, ਨਾਲ ਸਿਰਫ ਪੰਜ ਐਮ ਐਲ ਹੀ ਪਾਣੀ ਦੇਣਾ ਹੈ ਜੀ। ਸਾਦਾ ਪਾਣੀ ਦੇਣਾ ਹੈ, ਸਿੰਪਲ ਪਾਣੀ ਦੇਣਾ ਹੈ, ਕੋਈ ਗਰਮ ਕਰਕੇ ਨਹੀਂ ਦੇਣਾ, ਨਾਰਮਲ ਪਾਣੀ ਦੇਣਾ ਜਿਸ ਤਰ੍ਹਾਂ ਦਾ ਟੂਟੀ ਦਾ ਜਾਂ ਘੜੇ ਦਾ ਹੁੰਦਾ ਜੀ। ਇਹ ਗੱਲ ਦਾ ਧਿਆਨ ਰੱਖਣਾ ਹੈ ਜੀ। ਜਦੋਂ ਆਪਾਂ ਨੇ ਪੰਜ ਐਮ ਐਲ ਪਾਣੀ ਦੇਤਾ, ਇੱਕ ਘੰਟਾ ਕਬੂਤਰ ਨੂੰ ਕੁਝ ਨਹੀਂ ਦੇਣਾ ਜੀ। ਤੇ ਨਾਲ ਆਪਾਂ ਗੌਰ ਰੱਖਣੀ ਹੈ ਵੀ ਆਪਣੇ ਕਬੂਤਰ ਉਲਟੀ ਨਾ ਮਾਰਨ। ਜੇ ਤੁਹਾਨੂੰ ਕੋਈ ਲੱਗਦਾ ਏ, ਵੈਸੇ ਤਾਂ ਆਪਾਂ ਗੁੜ ਦਿੱਤਾ ਵਾ, ਕਿਸੇ ਕਬੂਤਰ ਨੇ ਉਲਟੀ ਮਾਰਨੀ ਹੈ ਨਹੀਂ। ਜੇ ਤੁਹਾਨੂੰ ਕੋਈ ਲੱਗਦਾ ਵੀ ਹੈ ਵੀ ਵਿੱਚੋਂ ਕੋਈ ਕਬੂਤਰ ਗਲੱਚਣ ਦੀ ਕੋਸ਼ਿਸ਼ ਕਰਦਾ ਏ, ਤਾਂ ਉਹਨੂੰ ਨਾਲ ਦੀ ਨਾਲ ਪੰਜ ਜਾਂ ਸੱਤ ਐਮ ਐਲ ਠੰਡਾ ਪਾਣੀ ਦੇ ਦਿਓ। ਜਦੋਂ ਉਹ ਪਾਣੀ ਖਿੱਚ ਗਿਆ, ਅੱਧੇ ਘੰਟੇ 'ਚ ਖਿੱਚੇ ਜਾਂ ਘੰਟੇ 'ਚ ਖਿੱਚੇ, ਜਦੋਂ ਕਬੂਤਰਾਂ ਦੇ ਪੋਟੇ 'ਚੋਂ ਪਾਣੀ ਖੜਕਣੋਂ ਹਟ ਗਿਆ ਜੀ, ਜਿਹੜਾ ਪੰਜ ਪੰਜ ਐਮ ਐਲ ਪਾਣੀ ਦਿੱਤਾ ਆਪਾਂ ਨੇ, ਉਸ ਤੋਂ ਬਾਅਦ ਆਪਾਂ ਨੇ ਕਬੂਤਰਾਂ ਨੂੰ ਵੀਹ ਵੀਹ ਐਮ ਐਲ ਪਾਣੀ ਦੇਣਾ ਜੀ। ਜਦੋਂ ਉਹ ਵੀਹ ਐਮ ਐਲ ਪਾਣੀ ਖਿੱਚ ਗਏ, ਦਾਣਾ ਪਾਣੀ, ਬਦਾਮ ਪਾਣੀ, ਜੋ ਵੀ ਖਾਣਾ ਪੀਣਾ, ਉਹ ਵੀਹ ਐਮ ਐਲ ਪਾਣੀ ਪਾਣੀ ਪਾਉਣਾ ਜੀ ਆਪਾਂ ਨੇ ਕਬੂਤਰਾਂ ਨੂੰ। ਫਿਰ ਉਹ ਵੀਹ ਐਮ ਐਲ ਪਾਣੀ ਖਿੱਚੇ ਤੋਂ ਬਾਅਦ ਹੀ ਪਾਉਣਾ ਜੀ। ਇਹ ਗੱਲ ਦਾ ਧਿਆਨ ਰੱਖਿਓ ਜ਼ਰੂਰ ਸਾਰੇ ਭਰਾ ਜੀ।
ਓਕੇ, ਇਹ ਦਵਾਈਆਂ ਦਾ ਬਹੁਤ ਵਧੀਆ ਰਿਜ਼ਲਟ ਹੈ ਜੀ। ਪਰ ਇੱਕ ਗੱਲ ਦਾ ਆਪਾਂ ਧਿਆਨ ਰੱਖਣਾ ਹੈ ਜੀ, ਜਿਵੇਂ ਕਹਿ ਦਿੰਨੇ ਆ ਵੀ ਇਹ ਗੋਲੀ ਗੇੜਿਆਂ ਨੂੰ ਲਾ ਦਿਓ ਜਾਂ ਦੋ ਦਿਨ ਪਹਿਲਾਂ ਲਾ ਦਿਓ ਜਾਂ ਰੈਸਟ ਵਾਲੇ ਦਿਨ ਲਾ ਦਿਓ, ਇਹ ਬਿਲਕੁਲ ਗਲਤ ਹੈ ਜੀ। ਆਪਾਂ ਨਹੀਂ ਚਾਹੁੰਦੇ ਵੀ ਆਪਾਂ ਕਿਸੇ ਨੂੰ ਗਲਤ ਗਾਈਡ ਕਰੀਏ, ਗਲਤ ਰਸਤੇ ਤੋਰੀਏ ਤੇ ਗਲਤ ਤਰੀਕੇ ਨਾਲ ਦਵਾਈ ਦੱਸੀਏ। ਕੋਈ ਵੀ ਆਪਾਂ ਦਵਾਈ ਲਾਉਂਦੇ ਆ ਜੀ, ਬਾਹਰਲੀ ਗੋਲੀ ਲਾਉਂਦੇ ਆ, ਘੱਟੋ ਘੱਟ ਦਸ ਦਿਨ ਪਹਿਲਾਂ ਦੇਣੀ ਚਾਹੀਦੀ ਹੈ ਤੇ ਕਬੂਤਰ ਨੂੰ ਸਹੀ ਤਰੀਕੇ ਨਾਲ ਆਪਾਂ ਨੂੰ ਦਸ ਦਿਨ ਪਹਿਲਾਂ ਦੇਣੀ ਚਾਹੀਦੀ ਹੈ ਜੀ, ਤਾਂ ਜੋ ਕਬੂਤਰ ਦੀ ਜਿਹੜੀ ਅੰਦਰ ਦੀ ਲੀਵਰ ਦੀ ਸ਼ਕਤੀ ਆ, ਲੀਵਰ ਸੈੱਟ ਹੋਣ ਨੂੰ ਟਾਈਮ ਲੱਗਦਾ। ਆਪਾਂ ਕੋਈ ਵੀ ਦਵਾਈ ਦਿੰਨੇ ਆ ਜੀ, ਕੀੜੇ ਮਾਰ ਦਵਾਈ ਕੋਈ ਵੀ ਦਿੰਨੇ ਆ ਜੀ, ਉਹ ਇੱਕ ਕਿਸਮ ਦਾ ਜ਼ਹਿਰ ਹੀ ਹੁੰਦਾ ਏ ਜਿਹੜਾ ਕੀੜਿਆਂ ਨੂੰ ਮਾਰ ਕੇ ਬਾਹਰ ਕੱਢਦਾ ਏ ਜੀ। ਹੁਣ ਆਪਾਂ ਤੁਹਾਨੂੰ ਜਿਹੜੀਆਂ ਲੋਕਲ ਦਵਾਈਆਂ ਵਰਤਦੇ ਆ ਉਹਨਾਂ ਬਾਰੇ ਦੱਸੂਗੇ ਜੀ। ਲੋਕਲ ਦਵਾਈਆਂ ਜਿਵੇਂ ਕਿ ਡੌਂਟਲ ਪਲੱਸ, ਈਜੀ ਪਿੱਟ, ਇਹ ਦੋਨੇ ਗੋਲੀਆਂ ਜੀ ਸੇਮ ਤਰੀਕੇ ਨਾਲ ਦੇਣੀਆਂ ਹੈ ਜੀ, ਜਿਵੇਂ ਮੈਂ ਦੱਸੂਗਾ। ਆਪਾਂ ਨੇ ਕੀ ਕਰਨਾ ਹੈ ਜੀ, ਗਰਮੀ ਦੇ ਵਿੱਚ ਜਦੋਂ ਆਪਾਂ ਗਰਮੀ 'ਚ ਡੀਵਰਮਿੰਗ ਕਰਦੇ ਆਂ ਕਬੂਤਰਾਂ ਦੀ, ਤਾਂ ਆਪਾਂ ਨੇ ਵੀਹ ਤੋਂ ਪੱਚੀ ਐਮ ਐਲ ਦੇ ਵਿੱਚ ਪਾਣੀ ਲੈਣਾ ਹੈ ਜੀ। ਇਹ ਘੱਟੋ ਘੱਟ ਦੋਨੇ ਗੋਲੀਆਂ, ਜਿਵੇਂ ਡੌਂਟਲ ਪਲੱਸ ਲਾਉਣੀ ਹੈ ਤਾਂ ਡੌਂਟਲ ਪਲੱਸ ਵੀ ਸੇਮ ਲੱਗੂਗੀ, ਜੇ ਈਜੀ ਪਿੱਟ ਲਾਉਣੀ ਹੈ ਤਾਂ ਈਜੀ ਪਿੱਟ ਵੀ ਸੇਮ ਲੱਗੂਗੀ। ਆਪਾਂ ਇਹ ਗੋਲੀਆਂ ਨੂੰ ਸੱਠ ਤੋਂ ਸੱਤਰ ਕਬੂਤਰਾਂ ਦੇ ਵਿੱਚ ਲਾ ਸਕਦੇ ਹਾਂ ਜੀ। ਜਿਵੇਂ ਕਿ ਤੀਹ ਕਬੂਤਰ ਨੇ ਆਪਣੇ, ਤਾਂ ਆਪਾਂ ਅੱਧੀ ਗੋਲੀ ਘੋਲਣੀ ਹੈ ਜੀ। ਜੇ ਈਜੀ ਪਿੱਟ ਲਾਉਣੀ ਹੈ ਤਾਂ ਈਜੀ ਪਿੱਟ ਲਾ ਲਓ, ਜੇ ਡੌਂਟਲ ਪਲੱਸ ਲਾਉਣੀ ਹੈ ਤਾਂ ਡੌਂਟਲ ਪਲੱਸ ਲਾ ਲਾ ਲਓ ਜੀ। ਕਰਨਾ ਸੇਮ ਹੀ ਹੈ, ਸੇਮ ਪ੍ਰੋਸੀਜਰ ਹੈ ਦੋਨਾਂ ਦਾ, ਸੇਮ ਪਾਣੀ ਹੈ ਤੇ ਸੇਮ ਸ਼ੱਕਰ ਹੈ ਜੀ ਜਿਹੜੀ ਮਿੱਠਾ ਪਾਉਣਾ ਆਪਾਂ ਨੇ। ਜਿਵੇਂ ਆਪਾਂ ਨੇ ਤੀਹ ਕਬੂਤਰਾਂ ਨੂੰ ਈਜੀ ਪਿੱਟ ਗੋਲੀ ਲਾਉਣੀ ਹੈ, ਆਪਾਂ ਨੇ ਕੀ ਕਰਨਾ ਹੈ ਜੀ, ਅੱਧੀ ਗੋਲੀ ਲੈਣੀ ਹੈ ਈਜੀ ਪਿੱਟ ਤੇ ਉਹਦੇ ਵਿੱਚ ਦੋ ਚਮਚੇ ਪਾਉਣੇ ਆ ਸ਼ੱਕਰ ਦੇ ਜੀ। ਜੇ ਸ਼ੱਕਰ ਨਹੀਂ ਪਾਉਣੀ ਤਾਂ ਆਪਾਂ ਪਤਾਸੇ ਵੀ ਪਾ ਸਕਦੇ ਹਾਂ ਜੀ, ਅੱਠ ਤੋਂ ਦਸ ਪਤਾਸੇ। ਜੇ ਪਤਾਸੇ ਨਹੀਂ ਪਾਉਣੇ ਤਾਂ ਦੋ ਤੋਂ ਸਵਾ ਦੋ ਚਮਚੇ ਭਰ ਕੇ ਚੀਨੀ ਦੇ ਵੀ ਪਾ ਸਕਦੇ ਹਾਂ ਜੀ। ਮਿੱਠਾ ਪਾਉਣਾ ਜ਼ਰੂਰੀ ਹੈ, ਮਿੱਠਾ ਪਾਉਣਾ ਤਾਂ ਜ਼ਰੂਰੀ ਹੈ ਜੀ, ਕਬੂਤਰ ਫਿਰ ਉਲਟੀ ਨਹੀਂ ਮਾਰਦਾ ਜੀ, ਇਹ ਗੱਲ ਦਾ ਧਿਆਨ ਰੱਖਿਓ।
ਵੀਹ ਜਾਂ ਪੱਚੀ ਐਮ ਐਲ ਦੇ ਹਿਸਾਬ ਨਾਲ ਆਪਾਂ ਨੇ ਪਾਣੀ ਲੈਣਾ ਹੈ ਜੀ। ਤੇ ਇੱਕ ਗੱਲ ਦਾ ਰੱਖਣਾ ਹੈ ਹੋਰ ਧਿਆਨ, ਜਦੋਂ ਆਪਾਂ ਗੋਲੀ ਲਾਉਨੇ ਆ ਜੀ ਈਜੀ ਪਿੱਟ ਤੋਂ, ਜਿੰਨੀ ਵਾਰ ਆਪਾਂ ਨੇ ਕਬੂਤਰ ਨੂੰ ਦਵਾਈ ਦੇਣੀ ਹੈ, ਜਿਵੇਂ ਆਪਾਂ ਨੇ ਇੱਕ ਕਬੂਤਰ ਨੂੰ ਦਵਾਈ ਦੇਤੀ, ਜਦੋਂ ਨੈਕਸਟ ਕਬੂਤਰ ਫੜਦੇ ਆਪਾਂ ਤਾਂ ਇੱਕ ਜਾਂ ਡੇਢ ਮਿੰਟ ਲੱਗ ਜਾਂਦਾ ਜੀ ਅਗਲਾ ਕਬੂਤਰ ਫੜਨ ਨੂੰ, ਤੇ ਜਿਹੜੀ ਈਜੀ ਪਿੱਟ ਦਵਾਈ ਹੈ ਜਾਂ ਡੌਂਟਲ ਪਲੱਸ ਦਵਾਈ ਹੈ ਉਹ ਥੱਲੇ ਬੈਠ ਜਾਂਦੀ ਹੈ। ਜਿੰਨੀ ਵਾਰ ਆਪਾਂ ਸਰਿੰਜ ਭਰਨੀ ਹੈ ਜੀ, ਉਨੀ ਵਾਰ ਪਾਣੀ ਨੂੰ ਏਦਾਂ ਗੇੜਾ ਦੇ ਕੇ ਚੰਗੀ ਤਰ੍ਹਾਂ ਫੇਰ ਖਿੱਚਣਾ ਸਰਿੰਜ ਨਾਲ ਜੀ। ਇਹ ਗੱਲ ਦੀ ਗੌਰ ਕਰਿਓ ਨਵੇਂ ਖਿਡਾਰੀ ਨੇ ਜਿਹੜੇ। ਉਹ ਤੋਂ ਬਾਅਦ ਆ ਜਾਓ, ਆਪਾਂ ਤੁਹਾਨੂੰ ਦੱਸਦੇ ਆ ਜੀ ਆਪਣਾ ਬੱਚਿਆਂ ਵਾਲੀ ਆਉਂਦੀ ਹੈ ਜੀ I T park ਪੈਪਰਾਜੀਨ। ਇਹਦਾ ਜ਼ਿਆਦਾ ਵਧੀਆ ਰਿਜ਼ਲਟ ਹੈ ਜੀ ਜਦੋਂ ਬਾਜ਼ੀਆਂ ਚੱਲਦੀਆਂ ਜੀ। ਜਿਹੜੇ ਭਰਾ ਕੋਲ ਗੁੰਜਾਇਸ਼ ਨਹੀਂ ਹੁੰਦੀ ਬਾਹਰਲੀਆਂ ਦਵਾਈਆਂ ਲੈਣ ਦੀ, ਤਾਂ ਉਹ ਇਹ ਬੰਦਾ ਦਵਾਈ ਵਰਤ ਸਕਦਾ ਏ। ਇਹ ਦਸ ਦਿਨ ਪਹਿਲਾਂ ਅੱਧਾ ਐਮ ਐਲ ਆਪਾਂ ਦੇ ਸਕਦੇ ਹਾਂ ਕਬੂਤਰ ਨੂੰ ਜੀ, ਬਾਜੀ ਛੱਡਣ ਤੋਂ ਦਸ ਦਿਨ ਪਹਿਲਾਂ। ਜਿਵੇਂ ਦਸ ਤਰੀਕ ਨੂੰ ਆਪਾਂ ਬਾਜੀ ਛੱਡਣੀ ਹੈ ਜੀ, ਤਾਂ ਇਹ ਪਹਿਲੀ ਤਰੀਕ ਨੂੰ ਜਾਂ ਤੀਹ ਤਰੀਕ ਨੂੰ ਦੇ ਦਿਓ, ਬਹੁਤ ਵਧੀਆ ਰਿਜ਼ਲਟ ਹੈ। ਕਬੂਤਰ ਵੇਟ ਵੀ ਕਰਦਾ ਤੇ ਕਬੂਤਰ ਅੰਦਰੋਂ ਸਾਫ਼ ਵੀ ਹੋ ਜਾਂਦਾ, ਕਬੂਤਰ ਦੇ ਪੇਟ ਦੇ ਕੀੜੇ ਵੀ ਮਰ ਜਾਂਦੇ ਆ ਜੀ। ਹੁਣ ਹੁਣ ਆਪਾਂ ਦੱਸਦੇ ਹਾਂ ਜੀ ਹਾਈਟੈਕ ਤੇ ਪੈਪਰਾਜੀਨ ਦਵਾਈ ਲਾਉਣੀ ਜੀ। ਹਾਈਟੈਕ ਤੇ ਪੈਪਰਾਜੀਨ ਦਾ ਰਿਜ਼ਲਟ ਵੀ ਬਹੁਤ ਚੰਗਾ ਹੈ ਜੀ। ਇਹਨੂੰ ਆਪਾਂ ਨੇ ਕਿੱਦਾਂ ਕਰਨਾ ਹੈ ਜੀ, ਜਦੋਂ ਆਪਾਂ ਦਵਾਈ ਲਾਉਣੀ ਆ ਵੀਹ ਐਮ ਐਲ ਦੇ ਹਿਸਾਬ ਨਾਲ ਪਾਣੀ ਲੈਣਾ ਹੈ ਜੀ। ਜਿਵੇਂ ਲਾ ਲਓ ਵੀਹ ਕਬੂਤਰ ਨੇ ਜੀ ਆਪਣੇ ਕੋਲ, ਪੰਜ ਐਮ ਐਲ ਆਪਾਂ ਨੇ ਪੈਪਰਾਜੀਨ ਲੈਣੀ ਹੈ ਜੀ ਬਾਈਬ੍ਰਿਕ ਕੰਪਨੀ ਦੀ, ਤੇ ਪੰਜ ਐਮ ਐਲ ਉਹਦੇ ਵਿੱਚ ਪਾਉਣੀ ਹੈ ਹਾਈਟੈਕ ਜੀ। ਦੋਨੇ ਮਿਲਾ ਕੇ ਦਸ ਐਮ ਐਲ ਹੋ ਗਈ ਜੀ। ਦਸ ਐਮ ਐਲ ਆਪਾਂ ਨੇ ਇਹ ਵੀਹ ਕਬੂਤਰਾਂ ਨੂੰ ਦੇਣੀ ਹੈ। ਤੇ ਆਪਾਂ ਨੇ ਧਿਆਨ ਰੱਖਣਾ ਹੈ ਜੀ, ਕਬੂਤਰ ਇੱਕ ਦਿਨ ਪਹਿਲਾਂ ਪੂਰੇ ਭੁੱਖੇ ਰੱਖੇ ਜਾਣਗੇ ਜੀ। ਇਹ ਜਿਹੜੇ ਕਬੂਤਰਾਂ ਦੀ ਦਵਾਈ ਲਾਉਣੀ ਆ, ਭੁੱਖੇ ਰੱਖ ਕੇ ਦਵਾਈ ਲਾਉਣੀ ਹੈ ਜੀ। ਪੈਪਰਾਜੀਨ ਤੇ ਹਾਈਟੈਕ, ਈਜੀ ਪਿੱਟ, ਡੌਂਟਲ ਪਲੱਸ ਜਿਹੜੀਆਂ ਲੋਕਲ ਦਵਾਈਆਂ ਨੇ ਮੈਂ ਤੁਹਾਨੂੰ ਦੱਸੀਆਂ, ਉਹ ਆਪਾਂ ਬਿਲਕੁਲ ਭੁੱਖੇ ਰੱਖ ਕੇ ਲਾਉਣੀਆਂ ਨੇ ਜੀ। ਆਪਾਂ ਨੇ ਕੀ ਕਰਨਾ ਹੈ ਜੀ, ਵੀਹ ਐਮ ਐਲ ਦੇ ਹਿਸਾਬ ਨਾਲ ਪਾਣੀ ਲੈ ਲੈਣਾ ਜੀ ਇੱਕ ਕਬੂਤਰ ਦਾ। ਜਿਵੇਂ ਦਸ ਐਮ ਐਲ ਦਵਾਈ ਹੋ ਗਈ, ਪੰਜ ਐਮ ਐਲ ਹਾਈਟੈਕ ਹੋ ਗਈ ਤੇ ਪੰਜ ਐਮ ਐਲ ਹੋ ਗਈ ਪੈਪਰਾਜੀਨ। ਦੋਨਾਂ ਨੂੰ ਮਿਲਾ ਕੇ ਚੰਗੀ ਤਰ੍ਹਾਂ ਦੋ ਚਮਚੇ ਮਿੱਠੇ ਦੇ ਪਾ ਲੈਣੇ ਆ ਜੀ। ਸ਼ੱਕਰ ਪਾ ਲਓ ਜਾਂ ਚੀਨੀ ਪਾ ਲਓ ਜਾਂ ਪਤਾਸੇ ਪਾ ਲਓ।
ਇਹ ਵੀ ਆਪਾਂ ਸੇਮ ਕਰਨਾ ਹੈ ਜੀ। ਜਿੰਨੀ ਵਾਰ ਆਪਾਂ ਦਵਾਈ ਦੇਣੀ ਹੈ ਜੀ, ਉਨੀ ਵਾਰ ਦਵਾਈ ਹਿਲਾ ਕੇ ਦੇਣੀ ਹੈ। ਵੀਹ ਐਮ ਐਲ ਦੇ ਹਿਸਾਬ ਨਾਲ ਪਾਉਣਾ ਪਾਣੀ। ਜਿੱਦਣ ਵੀ ਆਪਾਂ ਦਵਾਈ ਲਾਉਣੀ ਹੈ ਜੀ, ਚਾਹੇ ਉਹ ਬਾਹਰਲੀ ਦਵਾਈ ਹੈ, ਚਾਹੇ ਕੋਈ ਲੋਕਲ ਦਵਾਈ ਹੈ, ਕੀੜਿਆਂ ਦੀ ਦਵਾਈ ਤੋਂ ਬਾਅਦ ਜੀ ਆਪਾਂ ਨੇ ਤਿੰਨ ਤੋਂ ਚਾਰ ਦਿਨ ਕਬੂਤਰ ਨੂੰ ਲੱਸੀ ਦੇਣੀ ਹੈ ਜੀ। ਵੀਹ ਐਮ ਐਲ ਲੱਸੀ ਆਪਾਂ ਨੇ ਪੱਕੀ ਦੇਣੀ ਹੀ ਦੇਣੀ ਹੈ ਜੀ। ਲੱਸੀ ਜਿਹੜੀ ਦੇਣੀ ਹੈ ਜੀ, ਉਹ ਆਪਣੇ ਹੱਥੀਂ, ਕੋਈ ਪੈਕਟ ਨਹੀਂ ਲੈ ਕੇ ਆਉਣਾ ਦੁਕਾਨ ਤੋਂ, ਆਪਣੇ ਹੱਥੀਂ ਬਣਾ ਕੇ ਦੇਣੀ ਹੈ ਜੀ। ਜਿਵੇਂ ਲਾ ਲਓ ਵੀ ਵੀਹ ਕਬੂਤਰਾਂ ਨੂੰ ਆਪਾਂ ਨੇ ਲੱਸੀ ਦੇਣੀ ਹੈ, ਅੱਧਾ ਦਹੀਂ ਹੋਣਾ ਚਾਹੀਦਾ ਤੇ ਅੱਧਾ ਪਾਣੀ ਹੋਣਾ ਚਾਹੀਦਾ ਜੀ। ਅੱਧਾ ਐਮ ਐਲ ਦੇ ਹਿਸਾਬ ਨਾਲ ਆਪਾਂ ਨੇ ਵਿੱਚ ਪਾਉਣੀ ਹੈ ਜੀ ਲੀ ਬਾਵਨ, ਹਿਮਾਲਿਆ ਦੀ ਆਉਂਦੀ ਹੈ ਜੀ, ਟੌਪ ਕਲਾਸ, ਜਿਹੜੀ ਵਧੀਆ ਜਿਹੜੀ ਬੰਦਿਆਂ ਲਈ ਹੁੰਦੀ ਹੈ ਜੀ। ਉਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ, ਉਹੀ ਵਰਤਿਆ ਕਰੋ। ਆਪਾਂ ਜਿਹੜੀ ਜਾਨਵਰਾਂ ਵਾਲੀ ਲਿਆ ਕੇ ਵਰਤਦੇ ਆ, ਜਿਵੇਂ ਅੱਜ ਕੱਲ੍ਹ ਹੁੰਦਾ ਮੌਸਮ, ਉਦੋਂ ਤਾਂ ਪਈ ਪਾ ਦਿਆ ਕਰੋ ਜੀ ਉਹ ਪਾਣੀ ਦੇ ਵਿੱਚ ਜਾਂ ਵੈਸੇ ਦੇ ਦਿਆ ਕਰੋ। ਤੇ ਜਦੋਂ ਆਪਾਂ ਬਾਜ਼ੀਆਂ ਵੇਲੇ ਜਾਂ ਗਰਮੀ 'ਚ ਵਰਤਣੀਆਂ ਤਾਂ ਹਿਮਾਲਿਆ ਦੀ ਵਰਤਿਆ ਕਰੋ ਲੀ ਬਾਵਨ। ਆਉਂਦੀ ਥੋੜੀ ਜਿਹੀ ਮਹਿੰਗੀ ਹੈ ਜੀ ਉਹ, ਪਰ ਉਹਦਾ ਰਿਜ਼ਲਟ ਬਹੁਤ ਚੰਗਾ ਹੈ ਜੀ। ਆਪਾਂ ਨੇ ਇਹ ਪ੍ਰੋਸੀਜਰ ਲੱਸੀ ਵਾਲਾ ਜੀ ਤਿੰਨ ਤੋਂ ਪੰਜ ਦਿਨ ਕਰਨਾ ਹੀ ਕਰਨਾ ਹੈ। ਤੇ ਕੋਈ ਵੀ ਦਵਾਈ ਲਾਉਣੀ ਆਪਾਂ ਨੇ, ਘੱਟੋ ਘੱਟ ਦੋ ਜਾਂ ਤਿੰਨ ਦਿਨ ਦੀ ਰੈਸਟ ਜ਼ਰੂਰੀ ਹੁੰਦੀ ਹੈ। ਦਵਾਈ ਲਾਉਣ ਦੀ ਆਪਾਂ ਤੁਹਾਨੂੰ ਸਾਰੀ ਵਿਧੀ ਦੱਸਤੀ ਹੈ ਜੀ। ਧਿਆਨ ਤੁਸੀਂ ਰੱਖਣਾ ਹੈ ਜੀ। ਧਿਆਨ ਏਦਾਂ ਰੱਖਣਾ ਹੈ ਜੀ, ਜਦੋਂ ਪਰ ਪੱਟੇ ਵੇ ਹੁੰਨੇ ਆ ਉਦੋਂ ਕਦੇ ਵੀ ਦਵਾਈ ਨਾ ਲਾਓ ਜੀ। ਜਦੋਂ ਕਬੂਤਰ ਆਪਣਾ ਕਰੀਜ ਪਿਆ ਵਾ ਹੁੰਦਾ ਏ, ਉਦੋਂ ਕਦੇ ਨਾ ਦਵਾਈ ਲਾਓ। ਆਪਾਂ ਕੀ ਕਰਦੇ ਆ ਜੀ, ਦਵਾਈ ਲਾ ਦਿੰਨੇ ਆ ਕੱਚੇ ਪਰਾਂ 'ਚ ਤੇ ਉਹ ਫਿਰ ਪਰ ਸੁੱਕ ਕੇ ਝੜ ਜੰਨੇ ਆ ਜਾਂ ਉੱਥੇ ਹੀ ਰੁਕ ਜੰਨੇ ਆ। ਤੇ ਇੱਕ ਮੈਂ ਨੌਲੇਜ ਵਾਲੀ ਗੱਲ ਤੁਹਾਨੂੰ ਹੋਰ ਦੱਸਦਾ ਜੀ। ਆਪਾਂ ਜਦੋਂ ਲਾ ਲਓ ਵੀ ਫਰਵਰੀ ਜਾਂ ਮਾਰਚ ਦੇ ਵਿੱਚ ਕਬੂਤਰ ਪੱਟਦੇ ਆ, ਆਪਾਂ ਕਾਹਲੀ ਕਰਦੇ ਆ ਜੀ, ਦਵਾਈ ਲਾ ਦਿੰਦੇ ਆ, ਦਸਵੇਂ ਦਿਨ ਹੀ ਜਾਂ ਪੰਦਰਵੇਂ ਦਿਨ ਹੀ ਕਬੂਤਰ ਪੱਟ ਦਿੰਦੇ ਆ ਜੀ। ਨਵੇਂ ਖਿਡਾਰੀਆਂ ਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ ਬਾਈ, ਕਾਹਲੀ ਨਾ ਕਰਿਆ ਕਰੋ। ਘੱਟੋ ਘੱਟ ਵੀ ਜਦੋਂ ਦਵਾਈ ਲੱਗ ਗਈ, ਪੱਚੀ ਤੋਂ ਤੀਹ ਦਿਨ ਦਾ ਗੈਪ ਆਪਾਂ ਨੂੰ ਚਾਹੀਦਾ ਜੀ, ਕਿਉਂਕਿ ਕੋਈ ਵੀ ਆਪਾਂ ਬਾਈ ਦਵਾਈ ਲਾਉਂਦੇ ਆ, ਅੰਦਰੋਂ ਖੂਨ ਫੂਕ ਦਿੰਦੀ ਹੈ ਜੀ, ਉਹ ਬਲੱਡ ਖਤਮ ਕਰ ਦਿੰਦੀ ਹੈ, ਲੀਵਰ ਪਰ ਵੀ ਅਸਰ ਪਾਉਂਦੀ ਹੈ ਜੀ। ਆਪਾਂ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਜਿਹੜੀ ਜਿਹੜੀਆਂ ਗੱਲਾਂ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ, ਤੁਹਾਡੇ ਕੰਮ ਆਉਣਗੀਆਂ ਬਾਜ਼ੀਆਂ ਵੇਲੇ ਵੀ ਤੇ ਹੁਣ ਵੀ। ਤੇ ਹੁਣ ਜੇ ਕੋਈ ਭਰਾ ਚਾਹੁੰ ਚਾਹੁੰਦਾ ਵੀ ਮੈਂ ਮੈਡੀਕਲ ਘੱਟ ਵਰਤਾਂ, ਜੇ ਕੋਈ ਭਰਾ ਚਾਹੁੰਦਾ ਹੈ ਜੀ ਵੀ ਮੈਂ ਮੈਡੀਕਲ ਦਵਾਈ ਘੱਟ ਵਰਤਾਂ, ਵੀ ਮੈਂ ਦੇਸੀ ਤਰੀਕੇ ਨਾਲ ਕੀੜੇ ਕੱਢਾਂ, ਤੇ ਮੈਂ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਿੰਦਾ ਜੀ। ਦੇਸੀ ਦਵਾਈਆਂ ਦਾ ਰਿਜ਼ਲਟ ਆਉਂਦਾ ਪਰ ਥੋੜਾ ਲੇਟ ਆਉਂਦਾ ਜੀ। ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਜੀ, ਮੈਡੀਕਲ ਜਿਹੜੀ ਲਾਈਨ ਹੈ ਉਹਦੇ ਨਾਲ ਤੁਰੰਤ ਰਿਜ਼ਲਟ ਮਿਲ ਜਾਂਦਾ, ਜਿਹੜੀਆਂ ਦੇਸੀ ਚੀਜ਼ਾਂ ਨੇ ਇਹਨਾਂ ਨਾਲ ਲੱਗਦਾ ਥੋੜਾ ਟਾਈਮ। ਜਿਵੇਂ ਦਸ ਗ੍ਰਾਮ ਕਬੀਲਾ ਲੈ ਲੈਣਾ ਜੀ, ਦਸ ਗ੍ਰਾਮ ਲੈ ਲੈਣੀ ਆਪਾਂ ਨੇ ਬੈਬੜਿੰਗ ਜੀ। ਬੈਬੜਿੰਗ ਦਾ ਕਰ ਲੈਣਾ ਪਾਊਡਰ ਜੀ, ਕਬੀਲੇ ਦਾ ਪਾਊਡਰ ਪਹਿਲਾਂ ਹੀ ਹੋਇਆ ਵਾ ਹੁੰਦਾ, ਉਹਨਾਂ ਨੂੰ ਮਿਕਸ ਕਰ ਲੈਣਾ ਆਪਾਂ ਨੇ। ਭੁੱਖੇ ਪੇਟ ਇੱਕ ਚੁਟਕੀ ਇੰਨੀ ਭਰ ਕੇ ਜੀ, ਇੱਕ ਅੰਗੂਠਾ ਤੇ ਉਂਗਲੀ ਦੀ ਭਰ ਕੇ ਗੁੜ ਦੇ ਵਿੱਚ ਮਿਕਸ ਕਰਕੇ ਭੁੱਖੇ ਪੇਟ ਦੇਣੀ ਹੈ ਜੀ ਆਪਾਂ ਨੇ, ਜੇ ਆਪਾਂ ਨੇ ਦੇਸੀ ਤਰੀਕੇ ਨਾਲ ਦਵਾਈ ਦੇਣੀ ਹੈ ਜੀ। ਬਹਿ ਵੜਿੰਗ ਤੇ ਕਬੀਲਾ ਦੋਨੇ ਮਿਕਸ ਕਰਕੇ ਬਹੁਤ ਵਧੀਆ ਰਿਜ਼ਲਟ ਹੈ ਇਹ ਚੀਜ਼ ਦਾ ਵੀ। ਪਰ ਇਹ ਵੀ ਦਵਾਈ ਹਫ਼ਤੇ 'ਚ ਨੂੰ ਦੋ ਵਾਰ ਦੇ ਹੋਊਗੀ ਜੀ, ਤਦ ਜਾ ਕੇ ਪ੍ਰੋਪਰ ਵਧੀਆ ਤਰੀਕੇ ਨਾਲ ਕੀੜੇ ਨਿਕਲੂਗੇ। ਪਰ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ, ਨਵੇਂ ਵੀਰਾਂ ਨੂੰ ਇਹ ਸਲਾਹ ਦਿੰਦਾ ਹੈ ਜੀ, ਆਪਾਂ ਨੇ ਚਾਹੇ ਕੋਈ ਬਾਹਰ ਦੀ ਦਵਾਈ ਵਰਤਣੀ ਹੈ ਜੀ, ਚਾਹੇ ਕੋਈ ਦੇਸੀ ਦਵਾਈ ਵਰਤਣੀ ਹੈ, ਇੱਕ ਵਾਰ ਆਪਾਂ ਨੂੰ ਲੋਕਲ ਦਵਾਈ ਜਾਂ ਡੌਂਟਲ ਪਲੱਸ ਜਾਂ ਹਾਈਟੈਕ ਤੇ ਪੈਪਰਾਜੀਨ ਜਿਵੇਂ ਮੈਂ ਦੱਸਿਆ ਮਿਕਸ ਕਰਕੇ, ਪਰ ਪਟਾਈ ਤੋਂ ਬਾਅਦ ਜਦੋਂ ਕਬੂਤਰ ਪ੍ਰੋਪਰਲੀ ਸਾਰਾ ਜਾਂਦੇ ਆ ਸਾਰਾ ਜਾਂਦੇ ਆ ਇੱਕ ਵਾਰ ਦਵਾਈ ਜ਼ਰੂਰ ਉਹ ਦਿਆ ਕਰੋ। ਉਹ ਤੋਂ ਬਾਅਦ ਦਵਾਈ ਜਿਹੜੀ ਮਰਜ਼ੀ ਵਰਤ ਲਓ, ਕਿਉਂਕਿ ਜਿਹੜੀਆਂ ਆਪਣੀਆਂ ਲੋਕਲ ਦਵਾਈਆਂ ਨੇ ਇਹਨਾਂ ਦਾ ਰਿਜ਼ਲਟ ਵੀ ਬਹੁਤ ਚੰਗਾ ਹੈ ਜੀ, ਕਿਉਂਕਿ ਹੁਣ ਤੱਕ ਆਪਾਂ ਇਹੀ ਦਵਾਈਆਂ ਆਉਂਦੇ ਲਾਉਂਦੇ ਰਹੇ ਲਾਉਂਦੇ ਆ ਰਹੇ ਹਾਂ ਜੀ। ਸੋ ਬਾਈ ਜੀ ਮੈਂ ਬੇਨਤੀ ਕਰਦਾ ਜੀ, ਜਿੰਨੇ ਵੀ ਮੇਰੇ ਛੋਟੇ ਵੱਡੇ ਭਰਾ ਨੇ, ਜਿਹੜੀ ਆ ਵੀਡੀਓ ਹੈ ਹਰ ਇੱਕ ਭਰਾ ਤੱਕ ਪਹੁੰਚਣੀ ਚਾਹੀਦੀ ਹੈ। ਕੋਈ ਭਰਾ ਆਪਣੇ ਆਲ ਪੰਜਾਬ 'ਚ ਕਿ ਆਲ ਵਰਲਡ ਦੇ ਵਿੱਚ ਕੋਈ ਐਦਾਂ ਦਾ ਬੰਦਾ ਰਹਿਣਾ ਨਹੀਂ ਚਾਹੀਦਾ ਜਿਹਨੂੰ ਪ੍ਰੋਪਰ ਦਵਾਈ ਬਾਰੇ ਨਾ ਪਤਾ ਹੋਵੇ, ਕਿਉਂਕਿ ਇਹ ਤਾਂ ਆਮ ਗੱਲ ਹੋ ਗਈ ਜੀ, ਕਬੂਤਰਬਾਜ਼ੀ ਦੇ ਵਿੱਚ ਡੀਵਰਮਿੰਗ ਤਾਂ ਆਮ ਹੀ ਹੋ ਗਈ। ਹਰ ਇੱਕ ਬੱਚੇ ਨੂੰ, ਹਰ ਇੱਕ ਜਵਾਨ ਨੂੰ, ਹਰ ਇੱਕ ਬਜ਼ੁਰਗ ਨੂੰ ਪਤਾ ਹੋਣਾ ਚਾਹੀਦਾ ਏ ਵੀ ਦਵਾਈ ਕਿਵੇਂ ਲੱਗਣੀ ਹੈ। ਆਪਣਾ ਬਾਈ ਕੰਮ ਹੈ ਦਵਾਈ ਦੱਸਣਾ, ਵਰਤਣਾ ਨਾ ਵਰਤਣਾ ਉਹ ਤੁਹਾਡੇ ਹੱਥ 'ਚ ਹੈ ਜੀ। ਸੋ ਬਾਈ ਅਗਲੀ ਵੀਡੀਓ 'ਚ ਮਿਲਦੇ ਆ ਜੀ, ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜੇ ਕਿਸੇ ਕੋਈ ਕਿਸੇ ਭਰਾ ਨੂੰ ਮੇਰੀ ਗੱਲ ਸਮਝ ਨਾ ਲੱਗੇ ਤਾਂ ਬਾਈ ਆਪਾਂ ਨੂੰ ਕਾਲ ਕਰ ਸਕਦਾ ਜੀ। ਨੰਬਰ ਆਪਣਾ ਜੀ ਛਿਆਨਵੇਂ ਛਿਆਲੀ ਬਾਨਵੇਂ ਇਕਾਹਠ ਬਾਈ। ਤੇ ਪਿਲਾ ਰਿਹਾ ਜੀ ਇਹ, ਸਾਰੇ ਭਰਾ ਧਿਆਨ ਨਾਲ ਸੁਣ ਲਿਓ।
ਜਿੰਨੀ ਵਾਰ ਵੀ ਆਪਾਂ ਲੋਕਲ ਦਵਾਈ ਦੇ ਵਿੱਚ ਆਪਾਂ ਨੇ ਵੀਹ ਤੋਂ ਪੱਚੀ ਐਮ ਐਲ ਪਾਣੀ ਲੈਣਾ ਹੈ ਜੀ, ਉਹ ਇੱਕ ਕਬੂਤਰ ਦਾ ਹਿਸਾਬ ਲੈਣਾ ਹੈ ਜੀ। ਜੇ ਆਪਾਂ ਨੇ ਤੀਹ ਕਬੂਤਰਾਂ ਨੂੰ ਦਵਾਈ ਲਾਉਣੀ ਆ, ਜਿਵੇਂ ਈਜੀ ਬਿੱਟ ਮੈਂ ਤੀਹ ਕਬੂਤਰਾਂ ਨੂੰ ਦੱਸੀ ਹੈ, ਤਾਂ ਪਾਣੀ ਤੀਹ ਵਾਰ ਹੀ ਖਿੱਚਣਾ ਹੈ ਜੀ। ਤੇ ਜਿਵੇਂ ਪੈਪਰਾਜੀਨ ਦੱਸੀ ਹੈ ਜੀ, ਤੇ ਵੀਹ ਐਮ ਐਲ ਦੇ ਹਿਸਾਬ ਨਾਲ ਪਾਣੀ ਦੱਸਿਆ ਜੀ, ਤੇ ਵੀਹ ਕਬੂਤਰਾਂ ਨੂੰ ਦਵਾਈ ਲਾਉਣੀ ਆ ਤਾਂ ਵੀਹ ਵਾਰ ਹੀ ਪਾਣੀ ਖਿੱਚਣਾ ਜੀ। ਇਹ ਗੱਲ ਦਾ ਸਾਰੇ ਭਰਾ ਧਿਆਨ ਰੱਖਿਓ ਜੀ। ਕਈ ਵਾਰ ਵੀਡੀਓ ਬਣਾਉਂਦੇ ਵੀ ਮਿਸਟੇਕ ਹੋ ਜਾਂਦੀ ਹੈ ਬਾਈ, ਜਦੋਂ ਦੁਬਾਰੇ ਸੁਣਦੇ ਆ ਤੇ ਮਾੜੀ ਮੋਟੀ ਮਿਸਟੇਕ ਹੁੰਦੀ ਹੈ ਬਾਈ, ਉਹ ਆਪਾਂ ਬਾਅਦ ਚ ਪੂਰੀ ਕਰ ਦਿੰਦੇ ਆ ਜੀ। ਧੰਨਵਾਦ ਜੀ। ਨਵੇਂ ਨਵੇਂ ਬਾਈ ਕੈਮਰੇ ਮੂਹਰੇ ਆਉਣ ਲੱਗੇ ਆ, ਭੁੱਲ ਚੁੱਕ ਹੋ ਜਾਂਦੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਧੰਨਵਾਦ ਜੀ।